ਛੱਡ ਬਾਬਲ ਦਾ, ਮੈਂ ਤੁਰ ਚੱਲੀ ਅੱਜ ਪਰਦੇਸ ਵੇ। ਘਰ ਛੱਡ ਬਾਬਲ ਦਾ, ਮੈਂ ਤੁਰ ਚੱਲੀ ਅੱਜ ਪਰਦੇਸ ਵੇ। ਸੋਲਾਂ ਸਾਲ ਦੀ ਉਮਰ ਬਿਤਾਈ, ਪੇਕੇ ਰਹਿਣਾ ਕੋਈ ਹਮੇਸ਼ਾ ਵੇ, ਘਰ ਛੱਡ ਬਾਬਲ ਦਾ, ਮੈਂ ਤੁਰ ਚੱਲੀ ਅੱਜ ਪਰਦੇਸ ਵੇ। ਘਰ ਛੱਡ ਬਾਬਲ ਦਾ, ਮੈਂ ਤੁਰ ਚੱਲੀ ਅੱਜ ਪਰਦੇਸ ਵੇ। ਇਹ ਪੇਕੇ ਘਰ ਅੱਜ ਹੋ ਗਿਆ ਪਰਾਇਆ, ਵੀਰਾਂ ਡੋਲੀ ਪਾ ਕੇ ਫਰਜ਼ ਨਿਭਾਇਆ ਏ।
ਕਮਾਲੀ ਆਪਣੇ ਪਿਤਾ ਨੂੰ ਕਹਿ ਰਹੀ ਹੈ, ਇਹ ਨਹੀਂ ਪਤਾ ਇਹ ਪਿਤਾ ਤੇ ਰੱਬ ਰੂਪ ਧਾਰ ਕੇ ਆਇਆ ਹੈ। ਹੇ ਪਿਤਾ, ਮੈਨੂੰ ਚਾਈਂ ਚਾਈਂ ਵਿਦਿਆ ਕਰ, ਇਹ ਘਰ ਅੱਜ ਪਰਾਇਆ ਹੋ ਗਿਆ। ਵੀਰ ਮੇਰਾ ਕਮਾਲਾ, ਉਹਨੇ ਆਪਣੀ ਭੈਣ ਨੂੰ ਜੋ ਡੋਲੀ ਵਿੱਚ ਪਾਣਾ ਹੈ, ਜੋ ਸੋਲਾਂ ਸਾਲ ਦੀ ਉਮਰ ਮੈਂ ਆਪ ਦੇ ਘਰ ਬਿਤਾਈ ਹੈ। ਇਸ ਤਰ੍ਹਾਂ ਦੇ ਨਾਲ ਉਹ ਸ਼ਾਇਰ ਪ੍ਰਸੰਗ ਨੂੰ ਦੱਸਣਾ ਕਰਦਾ ਹੈ। ਬੜੇ ਪ੍ਰੇਮ ਨਾਲ ਸਰਵਣ ਕਰੀਏ।
ਇਹ ਪੇਕੇ ਘਰ ਅੱਜ ਹੋ ਗਿਆ ਪਰਾਇਆ ਏ, ਵੀਰਾਂ ਡੋਲੀ ਪਾ ਕੇ ਫਰਜ਼ ਨਿਭਾਇਆ ਏ। ਮਾਤਾ ਪਈ ਹੰਝੂ ਕੇਰੇ, ਕੀਤੇ ਸੀ ਲਾਡ ਬਥੇਰੇ।
ਮਾਤਾ ਲੋਈ ਇਤਨੀ ਰਿਸ਼ਤੇਦਾਰਾਂ ਦੇ ਵਿੱਚ, ਬਰਾਤੀਆਂ ਵਿੱਚ ਹੰਝੂ ਕੇਰਦੀ ਹੈ। ਜਿਸ ਧੀ ਨਾਲ ਮੈਂ ਬੜੇ ਲਾਡ ਕੀਤੇ ਸੀ, ਉਹ ਦਿਲ ਦਾ ਟੁਕੜਾ, ਉਹ ਅੱਜ ਬਾਗ ਦੀ ਕਲੀ ਦਾ ਮੋਤੀ ਕਿਸੇ ਹੋਰ ਹਾਰ ਵਿੱਚ ਪਰੋਇਆ ਜਾ ਰਿਹਾ ਹੈ। ਇਸ ਤਰ੍ਹਾਂ ਮਾਤਾ ਜੀ ਬਰਾ ਕਰਦੀ ਹੈ।
ਮਾਤਾ ਪਈ ਹੰਝੂ ਕੇਰੇ, ਕੀਤੇ ਸੀ ਲਾਡ ਬਥੇਰੇ, ਹਜ ਹੋ ਗਏ ਪੰਧ ਲਬੇਰੇ। ਜੋ ਲਿਖਿਆ ਵਿਧਾਤੇ ਲੇਖ ਵੇ ਘਰ ਛੱਡ ਬਾਬਲ ਦਾ। ਮੈਂ ਤੁਰ ਚੱਲੀ ਅੱਜ ਪਰਦੇਸ ਵੇ ਘਰ ਛੱਡ ਬਾਬਲ ਦਾ। ਮੈਂ ਤੁਰ ਚੱਲੀ ਅੱਜ ਪਰਦੇਸ ਵੇ ਘਰ ਛੱਡ ਬਾਬਲ ਦਾ। ਮੈਂ ਤੁਰ ਚੱਲੀ ਅੱਜ ਪਰਦੇਸ ਵੇ। ਪਿਤਾ ਅੱਜ ਚੁੱਪ ਚੁੱਪ ਹਰ ਪਾਸੇ ਫਿਰਦਾ, ਮਾਤਾ ਵਾਲਾ ਅੱਜ ਕੋਈ ਫੋਲ ਕੇ ਵੇਖੇ ਹਿਰਦਾ।
ਭਾਵੇਂ ਰੱਬ ਨੇ ਰੂਪ ਕਬੀਰ ਦਾ ਧਾਰਿਆ, ਕਹਿੰਦਾ ਅੱਜ ਪਤਾ ਲੱਗਿਆ ਧੀ ਨੂੰ ਪਾਲ ਕੇ ਵਿਦਿਆ ਕਰਨ ਦਾ ਕਿੰਨਾ ਦੁੱਖ ਹੁੰਦਾ ਹੈ। ਅੱਜ ਪਿਤਾ ਹਰ ਪਾਸੇ ਚੁੱਪ ਚੁੱਪ ਫਿਰਦਾ, ਮਾਂ ਵਾਲਾ ਕੋਈ ਖੋਲ ਕੇ ਵੇਖੇ ਹਿਰਦਾ। ਅੱਜ ਰੱਬ ਵੀ ਸੋਚ ਰਿਹਾ ਭਾਈ ਵਾਕਿਆ ਹੀ ਜਿਨ੍ਹਾਂ ਦੀਆਂ ਧੀਆਂ ਉਹ ਜਦੋਂ ਵਿਆਹ ਦੇ ਸਮੇਂ ਕਿਤਨਾ ਉਹਨਾਂ ਨੂੰ ਮੁਸ਼ੱਕਤ ਘਾਲਣੀ ਪੈਂਦੀ ਹੈ। ਇਸ ਤਰ੍ਹਾਂ ਦੇ ਨਾਲ ਆਓ ਬੜੇ ਪ੍ਰੇਮ ਨਾਲ ਸਰਵਣ ਕਰੀਏ।
ਹਰ ਪਾਸੇ ਹੈ ਚੁੱਪ ਛਾਈ, ਹਾਸੇ ਲੈ ਗਿਆ ਕੋਈ ਚੁਰਾਈ। ਇਹ ਤਾਂ ਰੀਤ ਹੈ ਚਲਦੀ ਆਈ, ਇਹ ਧੀਆਂ ਦੇ ਜੋ ਲੇਖ ਵੇ ਘਰ ਛੱਡ ਬਾਬਲ ਦਾ। ਮੈਂ ਤੁਰ ਚੱਲੀ ਅੱਜ ਪਰਦੇਸ ਵੇ ਘਰ ਛੱਡ ਬਾਬਲ ਦਾ। ਮੈਂ ਤੁਰ ਚੱਲੀ ਅੱਜ ਪਰਦੇਸ ਵੇ ਘਰ ਛੱਡ ਬਾਬਲ ਦਾ। ਮੈਂ ਤੁਰ ਚੱਲੀ ਅੱਜ ਪਰਦੇਸ ਵੇ।
ਕਿਉਂਕਿ ਇਹ ਰੀਤ ਹੀ ਰੱਬ ਨੇ ਐਵੇਂ ਦੀ ਚਲਾਈ ਹੈ, ਧੀਆਂ ਨੂੰ ਕੋਈ ਆਪਣੇ ਘਰ ਨਹੀਂ ਰੱਖ ਸਕਦਾ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ।
ਡੀਠ।
ਹਰ ਵਿਛੜਿਆ ਮਿਲੇ ਪ੍ਰਭੂ ਹਰ ਦਰਗਹਿ ਕਾ ਵਸੀਠ।
ਵਾਸੀ।
ਹਰ ਨਾਮੋ ਮੰਤਰ ਦੜਾਇਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ ਧੁਰੇ ਪਿਆ ਸੰਜੋਗ। ਅੱਜ ਕਮਾਲੀ ਦੇ ਘਰ ਰੌਣਕਾਂ ਲੱਗੀਆਂ ਨੇ, ਪਰਮੇਸ਼ਰ ਪਿਤਾ ਦਾ ਰੂਪ ਧਾਰ ਕੇ ਚਿਤਾ ਵਾਲੇ ਸਾਰੇ ਫਰਜ਼ ਨਿਭਾ ਰਿਹਾ ਹੈ, ਮਾਤਾ ਆਪਣੇ ਫਰਜ਼ ਨਿਭਾ ਰਹੀ ਹੈ। ਇਹ ਵਿਧਾਤੇ ਦੇ ਲਿਖੇ ਲੇਖ। ਆਓ ਬਾਕੀ ਲਾਈਨਾਂ ਵੀ ਸਰਵਣ ਕਰੀਏ।
ਅੱਛਾ ਤੇਰਾ ਗੁਰ ਆਪੇ ਹੋਵੇਗਾ ਸਹਾਈ ਜੀ, ਬਾਜਾਂ ਵਾਲੇ ਪਾਤਸ਼ਾਹ ਦੀ ਓਟ ਤੂੰ ਟਿਕਾਈ ਜੀ। ਅੱਛਾ ਤੇਰਾ ਗੁਰੂ ਆਪੇ ਹੋਵੇਗਾ ਸਹਾਈ ਜੀ। ਬਾਜਾਂ ਵਾਲੇ ਪਾਤਸ਼ਾਹ ਦੀ ਓਟ ਤੂੰ ਟਿਕਾਈ ਜੀ। ਸ਼ਾਹੀ ਹੈ ਮੁੱਕਦੀ ਜਾਵੇ, ਮੇਰੀ ਕਲਮ ਵੀ ਰੁਕਦੀ ਜਾਵੇ। ਸ਼ਾਹੀ ਹੈ ਮੁੱਕਦੀ ਜਾਵੇ, ਮੇਰੀ ਕਮਲ ਕਲਮ ਵੀ ਰੁਕਦੀ ਜਾਵੇ। ਬਲਕਾਰ ਸੱਚੀਆਂ ਲਿਖ ਸੁਣਾਵੇ, ਇਹ ਧੀਆਂ ਦੇ ਨੇ ਲੇਖ ਵੇ।